ਸਾਲ ਦੇ ਵਿੱਚ ਮਹੀਨੇ ਵੀ 12 ਤੇ ਰਾਸ਼ੀਆਂ ਵੀ 12, ਮਾਇਆ ਦੇ ਰੂਪ ਵੀ 12 ਤੇ ਸ਼ਿਵ ਜੀ ਦੇ ਜੋਤੀ ਲਿੰਗ ਵੀ 12। 12 ਅੰਗਾਂ ਵਿੱਚ ਹੀ ਔਰਤ ਦੇ ਗਹਿਣੇ ਪਾਏ ਜਾਂਦੇ ਹਨ। 12 ਸਾਲ ਹੀ ਰਾਂਝੇ ਨੇ ਮੱਝਾਂ ਚਾਰੀਆਂ, 12 ਸਾਲ ਹੀ ਪ੍ਰਹਾਦ ਨੇ ਪਹਾੜ ਤੋੜ ਕੇ ਨਹਿਰ ਕੱਢੀ, 12 ਸਾਲ ਹੀ ਮਜਨੂ ਨੇ ਖੂਹ ਗੇੜਿਆ, 12 ਸਾਲ ਹੀ ਪੂਰਨ ਭਗਤ ਨੂੰ ਭੋਰੇ ਵਿੱਚ ਪਾਈ ਰੱਖਿਆ। 12 ਤਰ੍ਹਾਂ ਦੇ ਹੀ ਤਿਲਕ ਮੰਨੇ ਜਾਂਦੇ ਆ ਤੇ 12 ਦਰੀ ਅਰਥਾਤ 12 ਦਰਵਾਜ਼ਿਆਂ ਵਾਲਾ ਬਾਗ ਹੀ ਖੂਬਸੂਰਤ ਮੰਨਿਆ ਜਾਂਦਾ। 12 ਸਾਲੀਂ ਹੀ ਰੂੜੀ ਦੀ ਸੁਣੀ ਜਾਂਦੀ ਹੈ ਤੇ 12 ਬਾਰ੍ਹੀਂ ਬਰਸੀ ਖੱਟਣ ਗਿਆ ਸੀ, ਅਰਥਾਤ 12 ਸਾਲ ਹੋ ਗਏ ਖੱਟਣ ਗਏ ਨੂੰ, ਕੀ ਖੱਟ ਕੇ ਲਿਆਂਦਾ। ਇਸ ਤਰ੍ਹਾਂ 12 ਦਾ ਅੰਕ ਸਾਡੇ ਸੱਭਿਆਚਾਰ ਵਿੱਚ ਬਹੁਤ ਵਰਤਿਆ ਜਾਂਦਾ ਹੈ। ਧੰਨਵਾਦ।